ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਕਮੀਜ਼ ਦੀ ਸ਼ਰਟ ਦੀ ਕਟਿੰਗ ਦੱਸੂੰਗੀ, ਜਿਨ੍ਹਾਂ ਦੀ ਬੈਸਟ ਮਤਲਬ ਛਾਤੀ 20, 21, 22 ਤੋਂ ਲੈ ਕੇ ਆਪਾਂ ਕਾਟਾਂ ਪਾਉਣੇ ਹੈਗੇ, ਉਹਦੀ ਕਟਿੰਗ ਦੱਸੂੰਗੀ ਮੈਂ ਤੁਹਾਨੂੰ। ਮੇਜ਼ਰਮੈਂਟ ਮੈਂ ਪਹਿਲਾਂ ਹੀ ਲਿਖ ਰੱਖਿਆ ਗਾ। ਇੱਥੋਂ ਤੀਰਾ ਆਪਾਂ ਲਵਾਂਗੇ 6.5, 7 ਇੰਚ ਮੋਢਾ ਲਵਾਂਗੇ। ਇਸ ਤਰ੍ਹਾਂ ਕਰਕੇ ਇੱਦਾਂ ਬਾਕਸ ਜਿਹਾ ਬਣਾ ਲੈਣਾ ਗਾ। ਛਾਤੀ ਹੈਗੀ ਇਹਨਾਂ ਦੀ 19 ਇੰਚ ਛਾਤੀ ਹੈ ਇਹਨਾਂ ਦੀ। ਆਪਾਂ ਅੱਧਾ ਇੰਚ ਐਕਸਟਰਾ ਰੱਖਾਂਗੇ, ਕਿਉਂਕਿ ਜਦੋਂ ਆਪਾਂ ਇੱਥੇ ਪਲੇਟਸ ਪਾਉਣੇ ਹੈਗੇ ਤੇ ਉਹ ਆਪਣਾ ਕੱਪੜਾ ਵਿੱਚ ਆ ਜਾਂਦਾ ਗਾ। ਮੈਂ ਪਹਿਲਾਂ ਹੀ ਐਕਸਟਰਾ ਰੱਖ ਲੈਂਦੀ ਹਾਂ ਕੱਪੜਾ। ਇੱਥੋਂ ਆਪਾਂ 10 ਇੰਚ ਲਵਾਂਗੇ। ਇੱਥੋਂ ਆਪਾਂ 6.5 ਲਿਆ ਸੀਗਾ, ਇੱਥੋਂ ਅੱਧਾ ਇੰਚ ਘਟਾ ਕੇ ਲਵਾਂਗੇ ਆਪਾਂ, 6 ਇੰਚ ਲਵਾਂਗੇ ਇੱਥੋਂ ਨੀਚਿਓਂ। ਇਹਦਾ ਵੀ ਇੱਦਾਂ ਕਰਕੇ ਬਾਕਸ ਜਿਹਾ ਬਣਾ ਲੈਣਾ ਗਾ। 2 ਇੰਚ ਦੀ ਕੱਟ ਪਾਵਾਂਗੇ ਬੈਕ ਵਾਲੀ ਐਂਡ 1 ਇੰਚ ਦੀ ਕਾਟ ਪਾਵਾਂਗੇ ਆਪਾਂ ਫਰੰਟ ਵਾਲੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਪਲੇਟਾਂ ਉਹਨਾਂ ਦੀਆਂ ਹੈਗੀਆਂ 11.5 ਤੇ ਆਪਾਂ 12 ਇੰਚ ਤੇ ਨਿਸ਼ਾਨੀ ਲਾਵਾਂਗੇ। 3.5 ਇੰਚ ਸੈਂਟਰ ਵਾਲਾ ਗੈਪ, 7 ਇੰਚ ਲੰਬੀ ਪਲੇਟ, 7 ਇੰਚ ਹੀ ਆਪਾਂ ਇੱਥੋਂ ਲਵਾਂਗੇ, ਕਮਰ ਦੀ ਨਿਸ਼ਾਨੀ ਲਾਉਣੀ ਹੈ ਜੋ।
ਕਮਰ ਹੈਗੀ ਹੈ ਇਹਨਾਂ ਦੀ 17। ਆਪਾਂ 9 ਇੰਚ ਤੇ ਨਿਸ਼ਾਨੀ ਲਾਵਾਂਗੇ ਕਿਉਂਕਿ ਪਲੇਟਾਂ ਦੇ ਵਿੱਚ ਕੱਪੜਾ ਆ ਜਾਊਗਾ, ਤਾਂ ਫਿਰ ਉਹ ਪਲੇਟਾਂ ਪਾ ਕੇ 17 ਇੰਚ ਬਣ ਜਾਊਗਾ। ਸਾਈਡ ਵਾਲੀ ਸੀਨ ਆਪਾਂ ਲਵਾਂਗੇ 15 ਇੰਚ। ਹਿੱਪ ਹੈਗੀ 20 ਇੰਚ, 10 ਇੰਚ ਲਵਾਂਗੇ ਆਪਾਂ। ਹੁਣ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਵਾਂਗੇ। 2 ਇੰਚ ਇੱਥੋਂ ਲੈ ਲੈਣਾ। ਇਹ ਇਸ ਬਾਕਸ ਤੋਂ ਇੱਦਾਂ ਸਿੱਧੀ ਆਉਣੀ ਚਾਹੀਦੀ ਹੈ ਪਲੇਟ, ਇੱਦਾਂ ਕਰਕੇ। ਇੱਦਾਂ ਪਲੇਟ ਪਾਉਣ ਨਾਲ ਫਿਟਿੰਗ ਬਹੁਤ ਅੱਛੀ ਆਉਂਦੀ ਆ। ਜਿਹੜੀ ਆਹ ਵਾਲੀ ਪਲੇਟ ਪਾਉਣੀ ਆ ਆਪਾਂ ਸਾਈਡ ਵਾਲੀ, ਇਹ ਇਹਦੇ ਬਿਲਕੁਲ ਸਾਹਮਣੇ ਆਉਣੀ ਚਾਹੀਦੀ ਹੈਗੀ ਲੰਬੀ ਪਲੇਟ ਦੇ। 2 ਇੰਚ ਦੀ ਨਿਸ਼ਾਨੀ ਆਪਾਂ ਇੱਥੋਂ ਲਾਵਾਂਗੇ, ਫਿਰ ਐਵੇਂ ਕਰਕੇ ਇਹਨੂੰ ਟੇਢਾ ਕਰ ਦਾਂਗੇ। ਸਾਰੀਆਂ ਨਿਸ਼ਾਨੀਆਂ ਆਪਣੀਆਂ ਲੱਗ ਗਈਆਂ ਹੈਗੀਆਂ। ਹੁਣ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਹੈਗੀ।
ਇਹ ਆਪਣੀ ਕਟਿੰਗ ਹੋ ਗਈ। ਹੁਣ ਆਪਾਂ ਸੂਈ ਦੀ ਹੈਲਪ ਨਾਲ ਇਹ ਵਾਲੀਆਂ ਨਿਸ਼ਾਨੀਆਂ ਲਗਾ ਲਾਂਗੇ ਦੂਜੇ ਪਾਸੇ। ਅਗਰ ਵੀਡੀਓ ਅੱਛੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ।